ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈ ਭੰ ਗੁਰ ਪ੍ਰਸਾਦਿ ਜਪ ਆਦ ਸਚੁ ਜੁਗਾਦ ਸਚੁ ਹੈ ਭੀ ਸਚੁ ਨਾਨਕ ਹੋਸੀ ਭੀ ਸਚ ਸੋਚੈ ਸੋਚ ਨ ਹੋਵੈ ਜੇ ਸੋਚੀ ਲਖ ਵਾਰ ਈ ਜੇ ਲਾਇ ਰਹਾ ਲਿਫਤਾਰੀ ਭੁਖਿਆ ਭੁਖ ਨਾ ਉਤੇਰੀ ਜੇ ਬੰਨਾ ਪੁਰੀਆਂ ਪਾਰ ਸਹਸਿਆਣ ਪਾ ਲਖ ਹੋਇ ਤੈ ਇਕ ਨ ਚੱਲੇ ਨਾਲੇ ਕਿਹਨ ਸਚਿਆਰਾ ਹੋਈ ਐ ਕਿਉਂ ਕੋੜਾ ਟੁੱਟੈ ਪਾਲ ਕਮਨदाई ਚਲਣਾ ਨਾਨਕੇ ਕਿਆ ਨਾਲੇ ਹੁਕਮੇ ਹੋਵਨਿਆ ਆਕਾਰ ਹੁਕਮ ਨਾ ਕਹਿਆ ਜਾਈ ਹੁਕਮੀ ਹੋਵਨ ਜੀ ਹੁਕਮਿ ਲੈ ਬੜਿ ਆਈ ਹੁਕਮੇ ਉਤਮ ਨੀਚ ਹੁਕਮ ਲਿਖ ਦੁਖ ਸੁਖ ਪਾਈਐ ਨਾ ਹੁਕਮੀ ਬਖਸ਼ੀ ਸਦਾ ਪਵਾਈ ਹੈ ਹੁਕਮ ਹੈ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ ਨਾਨਕ ਹੁਕਮ ਹੈ ਜੀ 부ਜੈ ਰਹੁ ਮੈਂ ਕਹਿਣਾ ਕੋਈ ਗਾਵੇ ਕੋ ਤਾਣ ਹੋਵੇ ਕਿਸੈ ਤਾਣ ਗਾਵੇ ਕੋ ذات ਜਾਣੇ ਨਿਸ਼ਾਨੇ ਗਾਵੇ ਕੋ ਗੁਣ ਵਡਿਆਈਆਂ ਚਾਰ ਗਾਵੇ ਕੋ ਗਿੱਧਿਆ ਗਿਖ ਮੀਚਾਰੀ ਗਾਵੇ ਕੋ ਸਾਜ ਕਰੇ ਤਨਖੇ ਗਾਵੇ ਕੋ ਜੀ ਲੈ ਫਿਰਦੇ ਹੀ ਗਾਵੇ ਕੋ ਜਾਪੈ ਦਿਸੈ ਦੂਰ ਗਾਵੇ ਕੋ ਕਥਨਾ ਕਥੀ ਨਾ ਆਵੈ ਤੋਟ ਕਥ ਕਥੀ ਕੋਟੀ ਕੋਟ ਤੋੜ ਦੇਂਦਾ ਦੇ ਲੈਂਦੇ ਥਕ ਪਾਹੇ ਬਜਵੰਤ ਕਾਈ ਕਾਈ ਹੁਕਮੇ ਹੁਕਮ ਚਲਾਏ ਰਾਹੋ ਨਾਨਕ ਵਿਖੇ ਦੇ ਪਰਦਾ ਹੋ ਸਾਚਾ ਸਾਹਿਬ ਸਾਚ ਨਾਏ ਭਾਖਿਆ ਪਾਉ ਅਪਾਰ ਆਖੇ ਮੰਗੇ ਦੇਹ ਦੇਹ ਦਾਤਿ ਰਦਾਤਾਰੀ ਫਿਰ ਕੇ ਅੱਗੇ ਰੱਖੀਐ ਜਿਤ ਦੇ ਸਹ ਦਰਬਾਰ ਪਿਆਰੀ ਅੰਮ੍ਰਿਤ ਵੇੜਾ ਸੱਚ ਨਾਉ ਵੜਿਆਈ ਵਿਚਾਰ ਕਰਮੀ ਆਵੇ ਕਪੜਾ ਜਨੀ ਮੁਕਤੁ ਵਾਰੀ ਨਾਨਕ ਇਹ ਮੈਂ ਜਾਣੀਐ ਸਭ ਆਪੇ ਸਚਿਆਰ ਆਪੇ ਨਾ ਜਾਏ ਕਿਤਾ ਨ ਹੋਏ ਆਪੇ ਆਪ ਰੰਝਨ ਸੋਏ ਜਿਸੇ ਬਿਆਧਿ ਪਾਇਆ ਮਾਨੇ ਨਾਨਕ ਗਾਵੀਆ ਗੁਣੇ ਨਿਧਾਨ ਗਾਵੀਐ ਸੁਣੀਐ ਮਨ ਰਖੀਐ ਪਾਉ ਦੁਖ ਪਰ ਹਾਸੋ ਘਰ ਲੈ ਜਾਏ ਮੁਕਤ ਔਰ 에ਸਰ ਗੁਰਗੋਖ ਬਰ ਮਾਂ ਗੁਰ ਪਾਰਵਤੀ ਮਾਈ ਜੇਹੋ ਜਾਣਾ ਖਾ ਨਹੀਂ ਕਹਿਣਾ ਕਥ ਨਾ ਜਾਈ ਗੁਰਾ ਇਕ ਦੇਹ 부ਝਾਈ ਸਤਨਾਮ ਜੀਆ ਕਾ ਇਕ ਦਰਤਾ ਸੋ ਮੈਂ ਵਿਸਨਦਾ ਜਾਈ ਤੀਰਥ ਨਾਵਾਂ ਜੇ ਤਿਸ ਭਾਵਾਂ ਬਿਨ ਭਾਣੇ ਕੇ ਨਾਏ ਕਰੀ ਜੇਤੀ ਸਿਰਖ ਪਾਈ ਵੇਖਾ ਬਿਨ ਕਰਮਾਂ ਕੇ ਮਿਲ ਲਈ ਮਾਤਵੇ ਚ ਰਤਨ ਜਵਾ ਹਰਮਾਨ ਇਕ 제ਖ ਗੁਰ ਕੀ ਸਿੱਖ ਸੁਣੀ ਗੁਰਾ ਇਕ ਦੇਹ 부ਝਾਈ ਸਬਨਾ ਜੀਆਂ ਕਾ ਇੱਕ ਦਾਤਾ ਸੋ ਮੈਂ ਵਿਸਰਨਾ ਜਾਈ ਜੇ ਜੁ ਉਚਾਰੇ ਆ ਜਾ ਹੋਰ ਦਸੂਹੀ ਹੋਏ ਨਮਾ ਖੰਡਾ ਵਿੱਚ ਜਾਣੀ ਐ ਨਾਲ ਚਲੇ ਸਭ ਕੋਏ ਜਿਗਰ ਨਾਮ ਨਿਖਾਈ ਕੈ ਜਸ ਕੀ ਰਤ ਜਗਲੇ ਜੇ ਤਿਸ ਨਦਰ ਨਾਇ ਆਵੈ ਤਾਂ ਬਾਤ ਨ ਪੁੱਛੈ ਕੇ ਤਿੱਲਾ ਤੇ ਪੀਟ ਕਾ ਦੁਸ਼ੀ ਦੁਸ਼ਤਈ ਨਾਨਕ ਨਿਰਗੁਣ ਗੁਣ ਕਰੇ ਗੁਣਵੰਤਿਆਂ ਗੁਣ ਦੇ ਦੇਹ ਕੋਈ ਹਸ ਜਈ ਸੁਣਿਆ ਸਿੱਧ ਪੀਰ ਸੁਰਨਾਥ ਸੁਣਿਆ ਧਰਤ ਬੋਲਾ ਕਾਸ਼ੀ ਸੁਣਿਆ ਦੀਪ ਲੋ ਪਾਤਲ ਸੁਣਿਆ ਕੋਨ ਨ ਸਕੈ ਕਾਲੀ ਨਾਨਕ ਭਗਤਾ ਸਦਾ ਵਿਗਾਸ ਸੁਣਿਆ ਧੂਪ ਪਾਪ ਕਾ ਨਾਸੀ ਸੁਣਿਆ ਈਸ਼ਰ ਬਰਮਾ ਇੰਦ ਸੁਣਿਆ ਮੁਕਸ਼ਾ ਲਾਭਣ ਮੰਦੇ ਸੁਣਿਆ ਜੋਗ ਜੁਗ ਤਨ ਭੇਦ ਸੁਣਿਆ ਸ਼ਾਸਤ ਸਿਮਲਤਵੇਦ ਨਾਨਕ ਭਗਤਾ ਸਦਾ ਵਿਗਾਸ ਸੁਣਿਆ ਮੁਕਤ ਕਾ ਨਾਸੀ ਸੁਣਿਆ ਸਤ ਸੰਤੋਖ ਗਿਆਨ ਸੁਣਿਆ ਸੁਨਿਆ ਪੜ ਪੜ ਪਾਵੈ ਮਾਨ ਸੁਨਹਿ ਨਾਕੇ ਸਹਿ ਧਿਆਨੇ ਨਾਨਕ ਭਗਤਾ ਸਦਾ ਵਿਗਾਸ ਸੁਨਹਿ ਕਵਲ ਨਾਸੀ ਸੁਨਿਆ ਸਰਾ ਗੁਨਾਕੇ ਗਾਹ ਸੁਨਹਿ ਸੇਪੀਤ ਪਤਸ਼ਾ ਸੁਨਿਆ ਅੰਦੇ ਪਾਵੈ ਰਾਹੋ ਸੁਨਹਿ ਹਾਥ ਵੈਸ ਗਾਹ ਨਾਨਕ ਭਗਤਾ ਸਦਾ ਵਿਗਾਸ ਸੁਨਹਿ ਮੰਨੇ ਕੀ ਗਤ ਕਹੀ ਨ ਜਾਏ ਜੇ ਕੋ ਕਹਿ ਪਿਛੈ ਪਛਤਾਏ ਕਾਗਦ ਕਲਮ ਨ ਲਿਖਣ ਹਾਰ ਮੰਨੇ ਕਬੈ ਕੰ ਵਿਚਾਰੇ ਐਸਾ ਨਾਮ ਨਿਰੰજન ਹੋਏ ਜੇ ਕੋ ਮਨ ਜਾਣੈ ਮਰ ਕੋਏ ਮੰਨੇ ਸਰਤੋ ਹੋਵੇ ਮਨ ਬੁੱਧ ਮੰਨੇ ਸਗਲਪ ਵੜਕੇ ਸਦੈ ਮੰਨੇ ਮੂੰ ਚੋਟਾ ਨ ਖਾਏ ਮੰਨੇ ਜਮਕੇ ਸਾਥ ਨ ਜਾਏ ਐਸਾ ਨਾਮ ਨਿਰੰજન ਹੋਵੇ ਜੇ ਕੋ ਮਨ ਜਾਣੈ ਮਰ ਕੋਏ ਮੰਨੇ ਮਾਰਗ ਠਾਕ ਨ ਪਾਏ ਜਾਏ ਮੰਨੈ ਮਗਨਾ ਚੱਲੇ ਪੰਥ ਮੰਨੈ ਧਰਮ ਸਿੱਤੀ ਸੰਬੰਧ ਐਸਾ ਨਾਮ ਰੰਝਨ ਹੋਵੇ ਜੇ ਕੋ ਮਰ ਜਾਣੇ ਮਰ ਤੂਏ ਮੰਨੈ ਪਾਵੇਂ ਮੋਖ ਦੁਆਰ ਮੰਨੈ ਪਰਵਾਰ ਸਰਦਾਰੀ ਮੈਂ ਤਰੈ ਤਾਰੇ ਗੁਰ ਸਿੱਖ ਮੰਨੈ ਨਾਨਕ ਭਵੇ ਨਾ ਪਿੱਖੇ ਐਸਾ ਨਾਮ ਰੰਝਨ ਹੋਵੇ ਜੇ ਕੋ ਮੰਨਿਆਣੇ ਮਨ ਤੂਏ ਪੰਜ ਪ੍ਰਵਾਨ ਪੰਜ ਪ੍ਰਧਾਨ ਪੰਜੇ ਪਾਵੇਂ ਦਰਗਹਿ ਮਾਨੇ ਪੰਜੇ ਸੋਹੈਂ ਦਰ ਰਾਜਾਨ ਜੋ ਕੋ ਕਹੈ ਕਰੈ ਵਿਚਾਰ ਕਹੈ ਧਰਮ ਦਇਆ ਕਾ ਪੂਤ ਜੋ ਕੋ ਬੁਝੈ ਹੋਵੇ ਸਚਿਆਰ ਤਰਤੀ ਹੋਰ ਪਰੈ ਹੋਰ ਹੋਰ ਜੀ ਜਾ ਤਰੰਗਾ ਕੇ ਨਾਵ ਇਹ ਹੁਲੇ ਖਾਲਕ ਜਾਣੈ ਕੋਏ ਕੀਤਾ ਤਾਂ ਸਵਾਲ ਰੂਪ ਕੀਤਾ ਕਿ ਤਾ ਫਸਾਓ ਏਕੋ ਕਵਾਓ ਇਸੇ ਹੋਏ ਲਗ ਦਰੀਆਉ ਕੁਦਰਤ ਕਵਨ ਕਹਾ ਵਿਚਾਰ ਮਨ ਜਨਮਾ ਏਕ ਬਾਰੀ ਜੋ ਤੁਦ ਭਾਵੈ ਸਾਈ ਭਲੀਕਾਰ ਤੁਸਦਾ ਸਲਾਮਤ ਰਹਿਕਾਰੀ ਅਸੰਖ ਜਪ ਸੰਖ ਪਾਓ ਅਸੰਖ ਪੂਜਾ ਸੰਤ ਰਤਤਾਓ ਅਸੰਖ ਗ੍ਰੰਥ ਮੁਖ ਵੇਦ ਪਾਠ ਸੰਤ ਜੋਗਮੰਦ ਰਹੇਂਦਾ ਸੀ ਅਸੰਖ ਭਗਤ ਗੁਣ ਗਿਆਨ ਵਿਚਾਰ ਸਤ ਸਤੀ ਅ ਸੰਤ ਤਾਰੀ ਅਸੰਖ ਸੂਰ ਮੂਹ ਪਖਸਾਰ ਕੁਦਰਤ ਕਵਣ ਕਹਾ ਵਿਚਾਰ ਮਾਇਨ ਦਾ ਜਾਮਾ ਇੱਕ ਵਾਰੀ ਜੋ ਤੁਧ ਭਾਵੈ ਸਾਈ ਭਲੀ ਕਾਰ ਸਦਾ ਸਲਾਮਤ ਨਿਰੰਕਾਰੀ ਅਸੰਖ ਮੂਰਖ ਅੰਧ ਘੋਰ ਅਸੰਖ ਚੋਰ ਦਾ ਘੋਰੇ ਅਸੰਖ ਅਮਰ ਕਰ ਜਾਹੇ ਜੋਰ ਅਸੰਖ ਗਲਵੜ ਹਤਿਆ ਕਮਾਹੇ ਅਸੰਖ ਪਾਪੀ ਪਾਪ ਕਰ ਜਾਹੇ ਅਸੰਖ ਕੂੜਿਆ ਕੂੜੇ ਫਿਰਾਹੇ ਅਸੰਖ ਮਲੇਚ ਮਲ ਭਖ ਖਾਹੇ ਅਸੰਖ ਨਿੰਦਕ ਸਿਰ ਕਰਹੇ ਪਾਰੇ ਮਾਨਕ ਨੀਚ ਕਹੇ ਵਿਚਾਰ ਜੋ ਤੁਧ ਭਾਵੈ ਸਾਈ ਭਲੀ ਕਾਰ ਅਸੰਖ ਨਾਮ ਅਸੰਖ ਕਾਰੀ ਅਸੰਖ ਨਾਮ ਅਸੰਖ ਥਾਮ ਅਸੰਖ ਕਹੈ ਹੈ ਸਿਰ ਪਾਰ ਹੋਏ ਅਖਰੀ ਨਾਮਕ੍ਰੀ ਸਲਾਹ ਅਖਰੀ ਗਿਆਨ ਗੀਤ ਗੁਣ ਗਾਹ ਅਖਰੀ ਨਿਕਲ ਬੋਲਣ ਬਾਣੀ ਅਖਰਾ ਸਿਰ ਸੰਜੋਗ ਬਖਾਣ ਜਿਨੇ فرمائے تیتے پاہیں جیتا کیتا تیتا ناؤں بننا میں نہ کو تھاؤں قدرت کبڑ کا آبی چارے بارے نہ جاوہاں ایک بار جو دت پاوے سائی پلی کارے تون صدا سلامت درنکار بھائیا ہاتھ پہ تندے پانی تو تے اتر سکھے ہے بھوت پلی تی کپڑ ہوئے دے سا بھون لیا ہو توئے بھائیا مات پاپا کے سنگے تو تو پہ نہ میں کہ رنگ انہی پاپی آ کرنا ਸਰਕਾਰ ਕਰਣਾ ਲਿਖ ਲੈ ਜਾਹੋ ਆਪੀ ਪੀਜਾ ਪੀ ਖਾਹੋ ਨਾਨਕ ਹੁਕਮੀ ਆਵੋ ਜਾਹੋ ਹੀਰਤ ਤਪ ਦੇ ਆਦਤ ਦਾ ਨੇ ਦੇਖੋ ਪਾਵੇ ਤਿਲਕਾ ਮਾਨ ਸੇਮ ਮੰਗਿਆ ਮਨ ਤਿੱਤਾ ਪਾਉ ਅੰਤਰਗਾਥੀ ਰਤ ਮਰਨਾਉ ਸਭੁ ਤੇ ਜਿ ਮਹਾਰੀ ਕੋਇ ਕਨ ਕੁਨ ਕੀਤੇ ਭਗਤ ਨਾ ਹੋਏ ਸਸਤਾ ਸਤ ਸੋਹਣ ਸਦਾ ਮਨ ਚਾਓ ਵਰਸੋ ਵੇਲਾ ਵਕਤ ਕਵਣੇ ਕਵਣਿਤ ਕਵਣ ਵਾਰੀ ਕਵਣ ਸਰੁੱਤੀ ਮਾਹੋ ਕਵਣ ਜਿਥੋ ਆ ਆਕਾਰ ਇਹ ਨ ਕਾਇਆ ਪੰਡਤੀ ਜੇ ਹੋ ਬਲੇ ਕੁਰਾਨੇ ਵਤਨਾ ਪਾਇਓ ਕਾ ਦੀਆਂ ਜੇ ਲਿਖਨ ਲੈ ਕੁਰਾਨ ਹਿਤਵਾਰ ਨਾ ਜੋਗੀ ਜਾਣੈ ਹਿਤਵਾਰਾ ਨਾ ਕੋਈ ਜਾਕਰਤਾ ਸੇ ਠੀਕੋ ਸਾਜੇ ਆਪੇ ਜਾਣੈ ਸੋਈ ਇਕ ਰਖ ਕਿਸਾ ਲਾਣੀ ਕਿਉਂ ਨਾਨਕੇ ਆਖਣ ਸਭ ਕੋ ਆਖੈ ਇੱਕ ਦੂ ਇੱਕ ਸਿਆਣਾ ਮਿੱਠਾ ਸਾਹਿਬ ਟੀ ਨਾਹੀ ਕੀਤਾ ਜਾ ਕਾ ਹੋਵੇ ਨਾਨਕ ਜੇ ਕੋ ਆਪਾ ਜਾਣੈ ਅੱਗੇ ਗਿਆਨ ਨਾ ਸੋਹੈ ਹਰ ਤਲ ਪਤਲ ਕੀ ਅਗਸਾਂ ਗਾਸੀ ਔੜ ਕੋੜ ਕਪਾਲ ਥਕੇ ਵੇਦ ਕਹਿਣ ਇੱਕ ਬਾਤ ਤੇਬਾਸ ਨੂੰ ਇਕਤਾ ਤੇ ਲਿਖਾ ਹੋਏ ਤਾਂ ਲਿਖੀ ਐ ਲਿਖਾ ਹੋਏ ਵਿਨਾਸ਼ ਜਾਨਕ ਬਟਾਖੀ ਐ ਆਪੇ ਜਣੇ ਆਪੇ ਸਾਲਾਹੀ ਸਾਲਾਹੀ ਤੀ ਸੁਰਤ ਨਾ ਪਾਈਆ ਨਦੀਆਂ ਤੇ ਬਾਹ ਬੈ ਸਮੁੰਦਰ ਨ ਜਾਣੀ ਐ ਸਮੁੰਦਰ ਸਾ ਸੁਲਤਾਨ ਗ੍ਰਹਾ ਸੇਤੀ ਮਾਲ ਧਨ ਤੇਰੀ ਤੁਲ ਨਾ ਹੋ ਬਣੀ ਜੀ ਇਸ ਮਨੋਂ ਨਾ ਵਿਸਰੇ ਅੰਤਨਾ ਸਿਫਤیں ਕਹਿਣ ਦਾ ਅੰਤ ਅੰਤਰਾ ਕਹਿਣ ਦੇ ਨੰਤ ਅੰਤਨਾ ਵੇਖਣ ਸੁਣਨ ਦਾ ਅੰਤ ਅੰਤਰਾ ਜਤੈ ਕਿਆ ਮਨ ਮੰਤੇ ਅੰਤਨਾ ਜਾਪੈ ਕੀਤਾ ਆਕਾਰ ਅੰਤਰਾ ਜਤ ਪਰਬਾਰੀ ਅੰਤ ਕਾਰਣ ਕੇ ਤੇ ਬਿਲ ਲਾਹੇ ਤਾਗੇ ਅੰਤਰਾ ਪਾਈ ਜਾਹੇ ਇਹੋ ਅੰਤਨਾ ਜਾਣੈ ਕੋਏ ਕਤ ਕਈਏ ਬਰਤ ਹੋਏ ਵੱਡਾ ਸਾਹਿਬੇ ਉੱਚਾ ਥਾਓ ਜੀ ਉਪਰ ਉਚਨ ਏਬੜਾ ਉੱਚਾ ਹੋਵੇ ਕੋਏ ਇਸ ਵਿਚੇ ਕੋ ਜਾਣੈ ਸੋਏ ਜੇਬੜੇ ਆਪ ਜਾਣੈ ਆਪ ਆਪ ਭਾਰਤ ਨਦਰੀ ਕਰਮੀ ਦਾਤੇ ਬੋਤਾ ਕਰਮ ਲਿਖਿਆ ਨਾ ਜਾਏ ਬੋਤਾ ਦਾਤਾ ਤਿਲ ਨਤਮਾਏ ਕਿਤੇ ਮੰਗੈ ਜੋ ਤੇ ਅਪਾਰ ਕਿਤੇ ਗਲਤ ਨਹੀਂ ਵਿਚਾਰੇ ਕਿਤੇ ਖਵਤੋ ਟੈਂ ਵੇਕਾਰ ਕਿਤੇ ਹਲੇ ਮੁਕਰਪਾ ਹੀ ਕਿਤੇ ਮੂਰਖ ਖਾਹੀ ਖਾਹੇ ਕਿਤੇ ਤੁਮ ਖੁਸਰਦਾਨੀ ਏ ਪੇਦਾਤ ਤੇਰੀ ਦਾਤਾਰ ਭਾਰਗਲਾਸੀ ਪਾਣ ਹੋਏ ਹੋਰ ਆਖ ਨਾ ਸਕੈ ਕੋਏ ਜੇ ਕੋ ਉਹ ਜਾਣੇ ਜੇਤੀਆ ਮੂਖਾਏ ਆਪੀ ਜਣੇ ਆਪੇ ਦੀ ਆਖਾਂ ਸੇ ਭੇਕੀ ਕੇ ਸੋ ਬਖਸ਼ੇ ਸਿੱਖ ਸਰਹਾ ਨਾਨਕ ਪਾਤਸ਼ਾਹੀ ਪਾਤਸ਼ਾਹ ਹੋ ਅਮੁੱਲ ਗੁਣੇ ਮੂਲ ਵਾਪਾਰੀ ਅਮਲ ਵਾਪਾਰੀਏ ਮੂਲ ਪੰਡਾਰ ਅਮੁੱਲ ਵੇ ਮੂਲੇ ਜਾਹੇ ਅਮੁੱਲ ਭਾਏ ਮੂਲਾ ਸਮਾਹੇ ਅਮੁੱਲ ਧਰਮ ਮੂਦੀ ਬਾਣੀ ਅਮੁੱਲ ਤੋਲਾ ਮੂਲ ਪਰਵਾਣ ਬਖਸ਼ਿਸ਼ ਮੂਲ ਨਿਸ਼ਾਨ ਅਮੁੱਲ ਕਰਮ ਅਮੁੱਲ ਫੁਰਮਾਨ ਮੂਲ ਮੂਲ ਜਾਹੇ ਆਖਾਖ ਰਹੇ ਲਿਬਲਾਏ ਆਖਾਂ ਪੜੇ ਕਰੈ ਬਖਿਆਣ ਆਖੇ ਬਨਮੀ ਆਖੈਂਦੇ ਆਖਾਂ ਗੋਪੀਤਾ ਗੋਵਿੰਦ ਆਖੇ ਇਸਰ ਆਖੇ ਸਿੱਧ ਆਖਾਂ ਕੀਤੇ ਕੀਤੇ ਬੁੱਧ ਆਖੇ ਦਾਨੇ ਵਕਦੀਵੇ ਆਖਾਂ ਸੋਨਰ ਮੁੰਜਨ ਸੇਵ ਤੇ ਆਖੇ ਆਕਰਪਾਹੀ ਕੀਤੇ ਕਹਿ ਕੇ ਉਠ ਉਠ ਜਾਹੇ ਕੀਤੇ ਕੀਤੇ ਹੋਰ ਕਰੇ ਆਖ ਨਾ ਸਕੈ ਕੀਕੇ ਜੇਵੜ ਭਾਵ ਤੇ ਵੜ ਹੋਏ ਨਾਨਕ ਜਾਣੈ ਸਾਚਾ ਸੋਏ ਜੇ ਕੋ ਆਖੇ ਬੋਲ ਵਿਗਾੜੇ ਆ ਲਖੀਐ ਸਰਗਾਵਾ ਰਾਂਗਾਵਾਰ ਵਾਜੇ ਨਾਦ ਅਨੇਕ ਸੰਖਾ ਕੇਤੇ ਬਾਵਨ ਹਾਰੇ ਤੇਤੇ ਰਾਗਰੀ ਸੋ ਕਹਿਆਨ ਕੇਤੇ ਗਾਵਨ ਹਾਰੇ ਗਾਵੈ ਤੋਨੋਂ ਪੌਣ ਪਾਣੀ ਬੈ ਸੰਤਰ ਗਾਵੈ ਰਾਜਾ ਧਰਮ ਦੁਆਰੇ ਭਾਵੇਂ ਚਿਤ ਗ ਬਦਲਿਕ ਜਾਣਾ ਲਿਕ ਲਿਕ ਧਰਮ ਵਿਚਾਰੇ ਗਾਵੈ ਈਸ਼ਰ ਬਰਮਾ ਦੇਵੀ ਸੋ ਹੰਸ ਦਾ ਸਵਾਰੇ ਭਾਵੇਂ ਸਨ ਬੈਠੇ ਦੇ ਤਿਆਦਰ ਨਾਲੇ ਗਾਵੈ ਸਿਧ ਸਮਾਧੀ ਅੰਦਰ ਗਾਵਨ ਸਾਧ ਵਿਚਾਰੇ ਗਾਵਨ ਜਿਥੇ ਸਤੀ ਸੰਤੋਖੀ ਗਾਵੇ ਵੀਰ ਕਰਾਰੇ ਗਾਵਨ ਪੰਡਤ ਪੜਨ ਰੱਖੀ ਸਰ ਜੁਗ ਜੁਗ ਵੇਦਾਂ ਨਾਲੇ ਨਾਮੇ ਮੋਹਣੀਆ ਮਨ ਮੋਹ ਸੁਖ ਮਚ ਪਿਆਲੇ ਗਾਵਨ ਰਤਨੋ ਪਾਏ ਤੇਰੇ ਅਠਸਰ ਤੀਰਥ ਨਾਲੇ ਨਾਮੇ ਜੋ ਬਸੂਨਾ ਗਾਵੇ ਖਣੀ ਚਾਰੇ ਗਾਵੇ ਖੰਡ ਮੰਡਲ ਵਰਪੰਡਾ ਕਰ ਕਰ ਰੱਖੇ ਤਾਰੇ ਸੇ ਤੁਧ ਨੂੰ ਗਾਵੇ ਜੋ ਤੁਧ ਭਾਵਨ ਨਿਰਤ ਤੇ ਭਗਤ ਰਸਾ ਲੀ ਹੋਰ ਕਹਤੇ ਗਾਵਨ ਸੇ ਮੈਂ ਚਿਤਨਾ ਆਵਨ ਨਾਨਕਿਆ ਵਿਚਾਰੇ ਸੁਹੀ ਸੁਹੀ ਸਦਾ ਸਾਚੇ ਸਾਹਿਬ ਸੱਚਾ ਸਜੀਨਾ ਹੀ ਹੈ ਭੀ ਹੋਸੀ ਜਾਏ ਨਾ ਜਾਸੀ ਰਚਨਾ ਜਿੰ ਰਚਾਈ ਨਹੀ ਰੰਗੀ ਭੰਤੀ ਕਰ ਕਰ ਜਿੰਸੀ ਮੈਂ ਜਿੰ ਪਾਈ ਕਰ ਕਰ ਵੇਖੈ ਕੀਤਾ ਆਪਣਾ ਜਿੰ ਤਿਸਤੀ ਵਿਢਾਈ ਸੁਹੀ ਸੁਭਾਅ ਸੋਈ ਕਰਸੀ ਹੁਕਮ ਨਾ ਕਰਨਾ ਜਾਈ ਤੋ ਪਾਤਸ਼ਾਹੋ ਸਾਹਾ ਪਾਤਸ਼ਾਹਬ ਨਾਨਕ ਰਹਿਣ ਰਜਾਈ ਬੰਦਾ ਸੰਤੋਖ ਸਰੰਪਤ ਝੋਲੀ ਧਿਆਨ ਕੀ ਕਰੈ ਬਿਪੂਤੇ ਠਾਕਾਲ ਕੁਵਾਰੀ ਕਾਇਆ ਜੁਗਤ ਡੰਡਾ ਪ੍ਰਤੀਤ ਭਾਈ ਬੰਦੀ ਸਗ ਜਿਮਤੀ ਮਾਣ ਜੀ ਤੇ ਜਗ ਜੀਤ ਆਦੇਸ ਤੇ ਸਿਆ ਆਦੇਸ ਆਦ ਨੀਲਾ ਨਾਦ ਨਾਥ ਤੁਗ ਤੁਗ ਇੱਕੋ ਵੇਸ ਭਗਤ ਗਿਆਨ ਦੇ ਆ ਭੰਡਾਰਨ ਘਟ ਘਟ ਵਜੈ ਨਾਦੈ ਆਪ ਨਾਥ ਨਾਥੀ ਸਭ ਜਾ ਕੀ ਰਿੱਧ ਸਿਦਵ ਰਸਾਦ ਸਜੋ ਵੀ ਜੋ ਚਲਾ ਲਿਖਿਆ ਮੈਂ ਪਾ ਗਏ ਆਵੇਸ ਤੇ ਸਿਆ ਦੇਸ ਆਦ ਅਨੀਲ ਅਨਾਤ ਅਨਾਹਤ ਜੁਗ ਜੁਗ ਹੋਏ ਕੋ ਵੇਸ ਕਮਾਈ ਜੁਤ ਤਿਆਈ ਤਿਛੇ ਪਰਿਵਾਰ ਨੇ ਇੱਕ ਸੰਸਾਰੀ ਇੱਕ ਪੰਡਾਰੀ ਇਕ ਲਾਏ ਦੀ ਬਾਣ ਜਿਤ ਇਸ ਭਾਵੈ ਤੇ ਚਲਾ ਬੈ ਜੀ ਉਹ ਵੇਖੈ ਉਹਨਾਂ ਨਦਰ ਨਾ ਆਵੇ ਬਹੁਤਾ ਇਹੋ ਵਿਡਾਨ ਆਦੇਸ ਇਸ ਆਦੇਸ ਆਦ ਨੀਲ ਨਾਦ ਨਾਹਤ ਜੁਗ ਜੁਗੋ ਇੱਕੋ ਵੇਸ ਆਸਣ ਲੋਏ ਲੋਏ ਪੰਡਾਰ ਜਿਉ ਵਿਸ਼ਵਾਸ ਇੱਕ ਵਾਰ ਕਰ ਕਰ ਵੇਖੈ ਸਿਰਜਣ ਹਾਰ ਮਾਨ ਸੱਚੀ ਕੀ ਸੱਚੀ ਕਾਰ ਆਦੇਸ ਇਸ ਆਦੇਸ ਆਦ ਨੀਲ ਨਾਦ ਨਾਹਤ ਜੁਗ ਜੁਗੋ ਇੱਕੋ ਵੇਸ ਜੀਵੋ ਲਖ ਹੀ ਲਖ ਵੈ ਲਖ ਵੀਸ ਲਖ ਲਖ ਏੜਾ ਆਖੀ ਹੈ ਇੱਕ ਨਾਮ ਜਗਦੀਸ਼ ਯਾ ਤਿਆਰੀ ਕਿਸੇ ਸੋਹ ਗੱਲਾਂ ਆਕਾਸ ਕੀ ਕੀਟਾਂ ਆਈ ਰੀਸ ਨਜ਼ਰੀ ਪਈ ਐ ਕੂੜੀ ਕੂੜੈ ਠੀਸ ਆਖਣ ਜੋਰ ਚ ਪੈਣਾ ਜੋਰ ਜੋਰ ਮੰਗੜ ਦੇਣਾ ਜੋਰ ਜੋਰ ਨਾਲ ਜੀਵਨ ਮਰਨ ਨਾਲ ਜੋਰ ਦੋਰ ਨਾ ਸੁਰਤਿ ਗਿਆਨ ਵਿਚਾਰ ਦੋਰ ਨਾ ਜੁਕਤੀ ਛਪੈ ਸੰਸਾਰੀ ਜੇ ਸਤ ਦੋਰ ਕਰ ਵੇਖੈ ਸੋਏ ਨਾਰੇ ਕੁੱਤ ਨੀਚ ਨ ਕੋਏ ਰਾਤੀ ਰੁਤੇ ਥਿਤਿ ਵਾਰ ਭਗਤ ਬਾਣੀ ਅੰਮਿ ਪਤਾ ਲੇ ਇਸ ਵਿੱਚ ਧਰਤੀ ਥਾਪ ਰਖੀ ਧਰਮਸਾਲ ਸਿ ਸੇ ਜੀਵ ਰਖੇ ਰੰਗ ਕੇ ਨਾਮਾ ਨੇਕ ਅਨੰਤ ਕਰਮੀ ਕਰਮੀ ਹੋਏ ਵਿਚਾਰੇ ਸਚਾ ਆਪ ਸਚਾ ਦਰਬਾਰ ਹੈ ਸੋਹਣ ਪੰਜ ਪਰਵਾਨਾ ਨਾਦਰੀ ਕਰਮ ਪਵੈ ਨੀਸਾਣ ਕਾਛ ਭਕਾਈ ਉਥੇ ਪਾਏ ਨਾਨਕ ਗਾਇਆ ਜਾਪੈ ਜਾਏ ਗਿਆਨ ਖੰਡ ਕਾ ਆਖੋ ਕਰਮ ਕੀਤੇ ਪਵਨ ਪਾਣੀ ਵੈਸੰਤ ਕੀਤੇ ਕਾਲ ਰੂਪ ਰੰਗ ਕੇ ਵੇਸ ਕੀਤੇ ਇੰਦ ਚੰਦ ਸੂਰ ਕੀਤੇ ਕੀਤੇ ਮੰਡਲ ਦੇਸ ਕੀਤੇ ਸਿੱਧ ਬੁੱਧ ਨਾਥ ਕੀਤੇ ਕੀਤੇ ਦੇਵੀ ਕਿਤੇ ਦੇਵਤਾਨ ਨੂੰ ਮੁਨ ਕੇਤੇ ਕਿਤੇ ਰਤਨ ਸਮੁੰਦਰ ਕਿਤਿਆ ਖਾਣੀ ਕਿਤਿਆ ਬਾਣੀ ਕਿਤੇ ਪਤ ਰਵਿੰਦ ਕਿਤਿਆ ਸੁਰਤੀ ਸੇਵਕ ਕਿਤੇ ਨਾਨਕ ਅੰਤ ਨਾ ਅੰਤ ਗਿਆਨ ਖੰਡ ਮੈਂ ਗਿਆਨ ਪਰਚਾਂਡੇ ਕਿਤੇ ਨਾਮ ਬਿਨੋਦ ਕੋਟ ਆਨੰਦ ਸਰਖੰਡ ਕੀ ਬਾਣੀ ਰੂਪੇ ਕਿਤੇ ਘਾੜ ਤਕੜੀਏ ਬਹੁਤਾਂ ਨੂੰ ਪਾਓ ਕਿਤਿਆ ਗੱਲਾਂ ਕਿਤਿਆ ਨਾ ਜਾਹੇ ਦੇਖੋ ਕਹ ਪਿਛੇ ਪੁਛਤਾਏ ਕਿਤੇ ਘੜੀਏ ਸੁਰਤ ਮਤ ਮਨ ਬੁਦੇ ਕਿਤੇ ਘੜੀਏ ਸੁਰਾਂ ਸਿਧਾਂ ਕੇ ਸੁਧ ਸਰਖੰਡ ਕੀ ਕਿਤਾ ਹੋਰ ਨਾ ਕੋਈ ਹੋਰ ਕਿਤਾ ਜੂਤ ਮਹਾਸੂਰੇ ਮਹਿਰਾਮ ਰਹਿਆ ਭਰਪੂਰ ਕਿਸੀ ਤੂ ਸਿੱਤ ਮੈਂ ਮਮਾਹੀ ਭਾਗੇ ਰੂਪ ਨ ਕਥਨੇ ਜਾਹੇ ਨਾ ਮਰਨ ਖਾਗੇ ਜਾਹੇ ਜਿਨ ਕੈ ਰਾਮ ਵਸੈ ਮਨਮਾਹੀ ਕਿਤਾ ਭਗਤ ਵਸੈ ਏ ਲੋਕ ਕਰੈ ਆਨੰਦ ਸੱਚਾ ਮਨ ਸੋਏ ਸਾਠ ਖੰਡ ਵਸੈ ਲੰਕਾਲੇ ਕਰ ਕਰ ਵੇਖੈ ਨਦਰ ਨਿਹਾਲ ਕਿਤਾ ਖੰਡ ਮੰਡਲ ਵਰ ਭੜੇ ਦੇਖੋ ਕਥੈ ਤਾ ਅੰਤ ਨਾ ਅੰਤ ਕਿਤਾ ਜੋ ਜੋ ਹੋ ਕਮ ਤਿਵਾ ਤਿਵਕਾਰ ਮੇਕੇ ਵਿਸ ਕਾ ਵਿਚਾਰ ਨਾਨਕ ਕਥਨਾ ਕਰੜਾ ਸਾਰ ਜਤ ਮਹਾਰਾ ਤਿਰ ਸੁਨਿਆਰੇ ਹਰਣਾ ਮਤ ਵੇਧ ਤਿਆਰ ਆਕਲਾ ਗੰਤਕਾ ਭੰਡਾ ਪਾਓ ਅੰਮ੍ਰਿਤ ਤਿਤ ਢਾਲ ਹੇ ਸ਼ਬਸ ਜੀ ਟਕਸਾਲ ਜਿਨ ਕੋ ਨਦਰ ਕਰਮ ਤਿਨ ਕਾਰ ਨਾਨਕ ਨਦਰ ਨਜ਼ਰ ਨਿਹਾਲੇ ਸ਼ਲੋਕ ਪਵਣ ਗੁਰੂ ਪਾਣੀ ਪਤਾ ਮਾਤਾ ਤਰਤ ਮਹਤ ਦਿਸ ਰਾਤ ਦੁਇ ਦਾਈ ਦਾਇਆ ਖਿਲ ਸਰ ਜਲ ਕਲਿਆ ਆਂ ਬੁਰਾਈਆ ਵਾਚੈ ਧਰਮ ਹਦੂਰ ਕਰਮੀ ਆਪੂ ਆਪਣੀ ਕੇ ਨਿਹੜ ਕੇ ਦੂਰੇ ਜਨੇ ਨਾਮ ਧਿਆਇ ਗਏ ਮਸਕਤ ਕਾਲ ਨਾਮ ਮਤ ਆਇਆ ਗਏ ਮਸਕਤ ਕਾਲ ਨਾਨਕ ਤੇ ਮੁਖ ਉਜਲੇ ਕੀਤੀ ਛੁਟੀ ਨਾਲ ਵਾਹਿਗੁਰੂ ਕਾ ਖਾਲਸਾ ਵਾਹਿਗੁਰੂ ਕੀ ਫਤਿਹ